ਆਪਰੇਸ਼ਨ ਪ੍ਰਹਾਰ ਤਹਿਤ ਗੈਂਗਸਟਰਵਾਦ ਤੇ ਵਾਰ ਜਾਰੀ ਹੈ। ਦੱਸ ਦਈਏ ਕਿ ਡੀਜੀਪੀ ਗੌਰਵ ਯਾਦਵ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਸੂਬੇ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਗੈਂਗਸਟਰਵਾਦ ਦੇ ਖਿਲਾਫ ਕਾਰਵਾਈ ਚੱਲ ਰਹੀ ਹੈ। ਉੱਥੇ ਹੀ ਸੁਜਾਨਪੁਰ ਦੇ ਵੱਲ ਤੁਹਾਡਾ ਰੁਖ ਕਰ ਲੈਂਦੇ ਹਾਂ। ਸੁਜਾਨਪੁਰ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਜਿੱਥੇ ਕਿ ਵੱਖ-ਵੱਖ ਬਾਜ਼ਾਰਾਂ ਤੋਂ ਜੋ ਹੈ ਪੁਲਿਸ ਅਧਿਕਾਰੀਆਂ ਦੀ ਰਹਿਨੁਮਾਈ ਹੇਠ Flag March ਕੱਢੇ ਗਏ। Flag March ਦੌਰਾਨ ਪੁਲਿਸ ਵੱਲੋਂ ਜੋ ਹੈ ਲੋਕਾਂ ਨੂੰ ਜਾਗਰੂਕ ਕੀਤਾ ਗਿਆ ਤੇ ਉਹਨਾਂ ਨੂੰ ਅਪੀਲ ਕੀਤੀ ਗਈ ਕਿ ਵੱਧ ਤੋਂ ਵੱਧ ਗੈਂਗਸਟਰਵਾਦ ਦੇ ਖਿਲਾਫ, ਵੱਧ ਰਹੇ ਅਪਰਾਧਾਂ ਦੇ ਖਿਲਾਫ ਪੁਲਿਸ ਦਾ ਸਾਥ ਦਿੱਤਾ ਜਾਵੇ, ਤਾਂ ਜੋ ਇਸ ਗੈਂਗਸਟਰਵਾਦ ਦੇ ਦਲਦਲ ਚੋਂ ਪੰਜਾਬ ਨੂੰ ਕੱਢਿਆ ਜਾ ਸਕੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੱਸ ਦਈਏ ਕਿ ਲਗਾਤਾਰ ਪੁਲਿਸ ਜੋ ਹੈ ਲੋਕਾਂ ਦੇ ਨਾਲ ਆਪਣਾ ਸਹਿਯੋਗ ਬਣਾਉਣ ਦੇ ਵਿੱਚ ਜੁਟੀ ਹੋਈ ਹੈ, ਤਾਂ ਕਿ ਉਹਨਾਂ ਨੂੰ ਇਹ ਵੀ ਜਾਗਰੂਕ ਕੀਤਾ ਜਾ ਰਿਹਾ ਹੈ ਕਿ ਜੇਕਰ ਗੈਂਗਸਟਰਾਂ ਬਾਰੇ ਉਹਨਾਂ ਨੂੰ ਕੋਈ ਵੀ, ਬਦਮਾਸ਼ਾਂ ਬਾਰੇ ਕੋਈ ਵੀ ਸੂਚਨਾ ਮਿਲਦੀ ਹੈ, ਜਾਣਕਾਰੀ ਮਿਲਦੀ ਹੈ, ਤਾਂ ਉਸ ਨੂੰ ਤੁਰੰਤ ਪੁਲਿਸ ਦੇ ਨਾਲ ਜੋ ਹੈ ਸੰਪਰਕ 'ਚ ਲਿਆਇਆ ਜਾਵੇ, ਤਾਂ ਜੋ ਪੁਲਿਸ ਉਸ ਪੂਰੀ ਦੀ ਪੂਰੀ ਸੂਚਨਾ ਜਾਣਕਾਰੀ ਦੇ ਉੱਤੇ ਕਾਰਵਾਈ ਕਰ ਸਕੇ। ਤਾਂ ਕੀ ਜਾਣਕਾਰੀ ਸਾਹਮਣੇ ਆ ਰਹੀ ਹੈ ਇਸ ਵੇਲੇ, ਪੁਲਿਸ ਅਧਿਕਾਰੀਆਂ ਵੱਲੋਂ ਕੀ ਬਿਆਨ ਸਾਂਝੇ ਕੀਤੇ ਗਏ ਨੇ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਜੀ ਸਰ, ਅੱਜ ਜਿਹੜਾ Flag March ਕੱਢਿਆ ਜਾ ਰਿਹਾ, ਕੀ ਹੈਗਾ ਤੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਜੀ, ਅੱਜ ਐਸਐਸਪੀ ਸਾਹਿਬ ਪਠਾਨਕੋਟ ਜੀ ਦੇ ਦਿਸ਼ਾ ਨਿਰਦੇਸ਼ ਤੇ ਜਿਹੜਾ ਥਾਣਾ ਸੁਜਾਨਪੁਰ ਦੇ ਏਰੀਆ ਵਿੱਚ Flag March ਕੱਢਿਆ ਜਾ ਰਿਹਾ। ਇਸ ਦਾ ਮੇਨ ਉਦੇਸ਼ ਹੈਗਾ ਕਿ ਇੱਥੇ ਪੀਸ ਐਂਡ ਸੈਰੇਨਿਟੀ ਜਿਹੜੀ ਮੇਨਟੇਨ ਰਵੇ, ਲਾਅ ਐਂਡ ਆਰਡਰ ਮੇਨਟੇਨ ਰਵੇ, ਲੋਕਾਂ ਵਿੱਚ ਅਮਨ ਸ਼ਾਂਤੀ ਬਣੀ ਰਵੇ। ਇਸ ਵਾਸਤੇ ਜਿਹੜਾ Flag March ਕੱਢਿਆ ਜਾ ਰਿਹਾ।
ਜਿਹੜੇ ਸ਼ਰਾਰਤੀ ਅਨਸਰ, ਉਹਨਾਂ ਨੂੰ ਕੀ ਮੈਸੇਜ ਹੈਗਾ?
ਜੀ ਬਿਲਕੁਲ, ਇਹ ਮੇਨ ਮੈਸੇਜ ਵੈਸੇ ਹੀ ਹੈਗਾ ਕਿ ਲੋਕੀ ਜਿਹੜੇ ਸ਼ਰਾਰਤੀ ਅਨਸਰ ਹੈਗੇ, ਉਹਨਾਂ ਤੇ ਨਕੇਲ ਕੱਸਣ ਲਈ ਮੇਨਲੀ ਹੈਗਾ ਜੀ। ਜਿੱਥੇ ਵੀ ਕਿਤੇ ਇਦਾਂ ਦੀ ਕੋਈ ਸਸਪੈਕਟਡ ਚੀਜ਼ਾਂ ਲੱਭਦੀਆਂ, ਕੋਈ ਸਸਪੈਕਟਡ ਬੰਦੇ ਲੱਭਦੇ ਆ, ਆਮ ਜਨਤਾ ਨੂੰ ਅਪੀਲ ਹੈ ਕਿ ਉਹ ਵੱਧ ਤੋਂ ਵੱਧ ਚੜ੍ਹ ਕੇ ਸਾਨੂੰ ਇਨਫੋਰਮੇਸ਼ਨ ਦੇਣ।
ਸਰ, ਡੀਜੀਪੀ ਪੰਜਾਬ ਵੱਲੋਂ ਵੀ ਦਿਸ਼ਾ ਨਿਰਦੇਸ਼ ਦਿੱਤੇ ਗਏ ਆ ਕਿ ਜਿਹੜੇ ਹੈਗੇ ਆ ਇਲੀਗਲ ਕੰਮ ਕਰਦੇ ਆ ਜਾਂ ਨਸ਼ਾ ਵੇਚਦੇ ਹੈਗੇ, ਉਹਨਾਂ ਦੀ ਜਿਹੜੀ ਹੈਗੀ ਸੂਚਨਾ ਗੁਪਤ ਰੱਖੀ ਜਾਏਗੀ, ਇਨਾਮ ਵੀ ਦਿੱਤਾ ਜਾਏਗਾ। ਤੇ ਆਮ ਜਿਹੜੇ ਸੁਜਾਨਪੁਰ ਵਾਸੀਆਂ ਨੂੰ ਕੀ ਅਪੀਲ ਹੈ ਕਿ ਉਹਨਾਂ ਨੂੰ ਇਨਫੋਰਮੇਸ਼ਨ ਦਿੰਦੇ ਆ ਤਾਂ ਕਿੰਨੇ ਸੇਫ ਹੋ ਰਹਿਣਗੇ ਨਾਲ?
ਜੀ ਬਿਲਕੁਲ, ਮਾਨਯੋਗ ਡੀਜੀਪੀ ਸਾਹਿਬ, ਮਾਨਯੋਗ ਸੀਐਮ ਸਾਹਿਬ ਪੰਜਾਬ, ਇਹਨਾਂ ਜੀ ਵੱਲੋਂ ਕਾਫੀ ਪਹਿਲਾਂ ਤੋਂ ਹੀ, ਪਿਛਲੇ ਸਾਲ ਮਾਰਚ 2025 ਤੋਂ ਹੀ ਇਹ ਰੈਗੂਲਰ ਬੇਸਿਸ ਤੇ ਜਿਹੜਾ ਚੱਲਦੀ ਪਈ ਹੈ ਮੁਹਿੰਮ, ਜਿਹਦੇ ਵਿੱਚ ਪਹਿਲਾਂ ਨਸ਼ੇ ਦੇ ਖਿਲਾਫ ਸੀਗੇ, ਹੁਣ ਗੈਂਗਸਟਰਵਾਦ ਦੇ ਖਿਲਾਫ ਹੈ। ਤੇ ਇਹਨਾਂ ਵਿੱਚ ਰੈਗੂਲਰ ਮੁਹਿੰਮ ਚੱਲਦੀ ਰਹੀ ਹੈ। ਇਸ ਵਿੱਚ ਲੋਕਾਂ ਨੂੰ ਇਹੀ ਅਪੀਲ ਹੈ, ਜੇਕਰ ਕਿਸੇ ਨੂੰ ਕੋਈ ਇਨਫੋਰਮੇਸ਼ਨ ਮਿਲਦੀ ਹੈ, ਕੋਈ ਇਨਪੁਟਸ ਮਿਲਦੀਆਂ, ਸਾਡੇ ਪੁਲਿਸ ਨਾਲ ਸਾਂਝੀ ਕੀਤੀ ਜਾਣ, ਇਹਨਾਂ ਨੂੰ ਗੁਪਤ ਰੱਖਿਆ ਜਾਵੇਗਾ ਤੇ ਜੋ ਇਹ ਤੇ ਲੀਗਲ ਐਕਸ਼ਨ ਬਣਦਾ, ਉਹ ਸਟ੍ਰਿਕਟਲੀ ਟੇਕਨ ਅਪ ਕੀਤਾ ਜਾਏਗਾ।
ਆਪਰੇਸ਼ਨ ਪ੍ਰਹਾਰ ਤਹਿਤ ਗੈਂਗਸਟਰਵਾਦ ਤੇ ਵਾਰ ਜਾਰੀ ਹੈ। ਦੱਸ ਦਈਏ ਕਿ ਡੀਜੀਪੀ ਗੌਰਵ ਯਾਦਵ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਸੂਬੇ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਗੈਂਗਸਟਰਵਾਦ ਦੇ ਖਿਲਾਫ ਕਾਰਵਾਈ ਚੱਲ ਰਹੀ ਹੈ। ਉੱਥੇ ਹੀ ਸੁਜਾਨਪੁਰ ਦੇ ਵੱਲ ਤੁਹਾਡਾ ਰੁਖ ਕਰ ਲੈਂਦੇ ਹਾਂ। ਸੁਜਾਨਪੁਰ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਜਿੱਥੇ ਕਿ ਵੱਖ-ਵੱਖ ਬਾਜ਼ਾਰਾਂ ਤੋਂ ਜੋ ਹੈ ਪੁਲਿਸ ਅਧਿਕਾਰੀਆਂ ਦੀ ਰਹਿਨੁਮਾਈ ਹੇਠ Flag March ਕੱਢੇ ਗਏ। Flag March ਦੌਰਾਨ ਪੁਲਿਸ ਵੱਲੋਂ ਜੋ ਹੈ ਲੋਕਾਂ ਨੂੰ ਜਾਗਰੂਕ ਕੀਤਾ ਗਿਆ ਤੇ ਉਹਨਾਂ ਨੂੰ ਅਪੀਲ ਕੀਤੀ ਗਈ ਕਿ ਵੱਧ ਤੋਂ ਵੱਧ ਗੈਂਗਸਟਰਵਾਦ ਦੇ ਖਿਲਾਫ, ਵੱਧ ਰਹੇ ਅਪਰਾਧਾਂ ਦੇ ਖਿਲਾਫ ਪੁਲਿਸ ਦਾ ਸਾਥ ਦਿੱਤਾ ਜਾਵੇ, ਤਾਂ ਜੋ ਇਸ ਗੈਂਗਸਟਰਵਾਦ ਦੇ ਦਲਦਲ ਚੋਂ ਪੰਜਾਬ ਨੂੰ ਕੱਢਿਆ ਜਾ ਸਕੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੱਸ ਦਈਏ ਕਿ ਲਗਾਤਾਰ ਪੁਲਿਸ ਜੋ ਹੈ ਲੋਕਾਂ ਦੇ ਨਾਲ ਆਪਣਾ ਸਹਿਯੋਗ ਬਣਾਉਣ ਦੇ ਵਿੱਚ ਜੁਟੀ ਹੋਈ ਹੈ, ਤਾਂ ਕਿ ਉਹਨਾਂ ਨੂੰ ਇਹ ਵੀ ਜਾਗਰੂਕ ਕੀਤਾ ਜਾ ਰਿਹਾ ਹੈ ਕਿ ਜੇਕਰ ਗੈਂਗਸਟਰਾਂ ਬਾਰੇ ਉਹਨਾਂ ਨੂੰ ਕੋਈ ਵੀ, ਬਦਮਾਸ਼ਾਂ ਬਾਰੇ ਕੋਈ ਵੀ ਸੂਚਨਾ ਮਿਲਦੀ ਹੈ, ਜਾਣਕਾਰੀ ਮਿਲਦੀ ਹੈ, ਤਾਂ ਉਸ ਨੂੰ ਤੁਰੰਤ ਪੁਲਿਸ ਦੇ ਨਾਲ ਜੋ ਹੈ ਸੰਪਰਕ 'ਚ ਲਿਆਇਆ ਜਾਵੇ, ਤਾਂ ਜੋ ਪੁਲਿਸ ਉਸ ਪੂਰੀ ਦੀ ਪੂਰੀ ਸੂਚਨਾ ਜਾਣਕਾਰੀ ਦੇ ਉੱਤੇ ਕਾਰਵਾਈ ਕਰ ਸਕੇ। ਤਾਂ ਕੀ ਜਾਣਕਾਰੀ ਸਾਹਮਣੇ ਆ ਰਹੀ ਹੈ ਇਸ ਵੇਲੇ, ਪੁਲਿਸ ਅਧਿਕਾਰੀਆਂ ਵੱਲੋਂ ਕੀ ਬਿਆਨ ਸਾਂਝੇ ਕੀਤੇ ਗਏ ਨੇ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਜੀ ਸਰ।
ਅੱਜ ਜਿਹੜਾ Flag March ਕੱਢਿਆ ਜਾ ਰਿਹਾ, ਕੀ ਹੈਗਾ ਤੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਜੀ, ਅੱਜ ਐਸਐਸਪੀ ਸਾਹਿਬ ਪਠਾਨਕੋਟ ਜੀ ਦੇ ਦਿਸ਼ਾ ਨਿਰਦੇਸ਼ ਤੇ ਜਿਹੜਾ ਥਾਣਾ ਸੁਜਾਨਪੁਰ ਦੇ ਏਰੀਆ ਵਿੱਚ Flag March ਕੱਢਿਆ ਜਾ ਰਿਹਾ। ਇਸ ਦਾ ਮੇਨ ਉਦੇਸ਼ ਹੈਗਾ ਕਿ ਇੱਥੇ ਪੀਸ ਐਂਡ ਸੈਰੇਨਿਟੀ ਜਿਹੜੀ ਮੇਨਟੇਨ ਰਵੇ, ਲਾਅ ਐਂਡ ਆਰਡਰ ਮੇਨਟੇਨ ਰਵੇ, ਲੋਕਾਂ ਵਿੱਚ ਅਮਨ ਸ਼ਾਂਤੀ ਬਣੀ ਰਵੇ। ਇਸ ਵਾਸਤੇ ਜਿਹੜਾ Flag March ਕੱਢਿਆ ਜਾ ਰਿਹਾ।
ਜਿਹੜੇ ਸ਼ਰਾਰਤੀ ਅਨਸਰ, ਉਹਨਾਂ ਨੂੰ ਕੀ ਮੈਸੇਜ ਹੈਗਾ?
ਜੀ ਬਿਲਕੁਲ, ਇਹ ਮੇਨ ਮੈਸੇਜ ਵੈਸੇ ਹੀ ਹੈਗਾ ਕਿ ਲੋਕੀ ਜਿਹੜੇ ਸ਼ਰਾਰਤੀ ਅਨਸਰ ਹੈਗੇ, ਉਹਨਾਂ ਤੇ ਨਕੇਲ ਕੱਸਣ ਲਈ ਮੇਨਲੀ ਹੈਗਾ ਜੀ। ਜਿੱਥੇ ਵੀ ਕਿਤੇ ਇਦਾਂ ਦੀ ਕੋਈ ਸਸਪੈਕਟਡ ਚੀਜ਼ਾਂ ਲੱਭਦੀਆਂ, ਕੋਈ ਸਸਪੈਕਟਡ ਬੰਦੇ ਲੱਭਦੇ ਆ, ਆਮ ਜਨਤਾ ਨੂੰ ਅਪੀਲ ਹੈ ਕਿ ਉਹ ਵੱਧ ਤੋਂ ਵੱਧ ਚੜ੍ਹ ਕੇ ਸਾਨੂੰ ਇਨਫੋਰਮੇਸ਼ਨ ਦੇਣ।
ਸਰ, ਡੀਜੀਪੀ ਪੰਜਾਬ ਵੱਲੋਂ ਵੀ ਦਿਸ਼ਾ ਨਿਰਦੇਸ਼ ਦਿੱਤੇ ਗਏ ਆ ਕਿ ਜਿਹੜੇ ਹੈਗੇ ਆ ਇਲੀਗਲ ਕੰਮ ਕਰਦੇ ਆ ਜਾਂ ਨਸ਼ਾ ਵੇਚਦੇ ਹੈਗੇ, ਉਹਨਾਂ ਦੀ ਜਿਹੜੀ ਹੈਗੀ ਸੂਚਨਾ ਗੁਪਤ ਰੱਖੀ ਜਾਏਗੀ, ਇਨਾਮ ਵੀ ਦਿੱਤਾ ਜਾਏਗਾ। ਤੇ ਆਮ ਜਿਹੜੇ ਸੁਜਾਨਪੁਰ ਵਾਸੀਆਂ ਨੂੰ ਕੀ ਅਪੀਲ ਹੈ ਕਿ ਉਹਨਾਂ ਨੂੰ ਇਨਫੋਰਮੇਸ਼ਨ ਦਿੰਦੇ ਆ ਤਾਂ ਕਿੰਨੇ ਸੇਫ ਹੋ ਰਹਿਣਗੇ ਨਾਲ?
ਜੀ ਬਿਲਕੁਲ, ਮਾਨਯੋਗ ਡੀਜੀਪੀ ਸਾਹਿਬ, ਮਾਨਯੋਗ ਸੀਐਮ ਸਾਹਿਬ ਪੰਜਾਬ, ਇਹਨਾਂ ਜੀ ਵੱਲੋਂ ਕਾਫੀ ਪਹਿਲਾਂ ਤੋਂ ਹੀ, ਪਿਛਲੇ ਸਾਲ ਮਾਰਚ 2025 ਤੋਂ ਹੀ ਇਹ ਰੈਗੂਲਰ ਬੇਸਿਸ ਤੇ ਜਿਹੜਾ ਚੱਲਦੀ ਪਈ ਹੈ ਮੁਹਿੰਮ, ਜਿਹਦੇ ਵਿੱਚ ਪਹਿਲਾਂ ਨਸ਼ੇ ਦੇ ਖਿਲਾਫ ਸੀਗੇ, ਹੁਣ ਗੈਂਗਸਟਰਵਾਦ ਦੇ ਖਿਲਾਫ ਹੈ। ਤੇ ਇਹਨਾਂ ਵਿੱਚ ਰੈਗੂਲਰ ਮੁਹਿੰਮ ਚੱਲਦੀ ਰਹੀ ਹੈ। ਇਸ ਵਿੱਚ ਲੋਕਾਂ ਨੂੰ ਇਹੀ ਅਪੀਲ ਹੈ, ਜੇਕਰ ਕਿਸੇ ਨੂੰ ਕੋਈ ਇਨਫੋਰਮੇਸ਼ਨ ਮਿਲਦੀ ਹੈ, ਕੋਈ ਇਨਪੁਟਸ ਮਿਲਦੀਆਂ, ਸਾਡੇ ਪੁਲਿਸ ਨਾਲ ਸਾਂਝੀ ਕੀਤੀ ਜਾਣ, ਇਹਨਾਂ ਨੂੰ ਗੁਪਤ ਰੱਖਿਆ ਜਾਵੇਗਾ ਤੇ ਜੋ ਇਹ ਤੇ ਲੀਗਲ ਐਕਸ਼ਨ ਬਣਦਾ, ਉਹ ਸਟ੍ਰਿਕਟਲੀ ਟੇਕਨ ਅਪ ਕੀਤਾ ਜਾਏਗਾ।
ਆਪਰੇਸ਼ਨ ਪ੍ਰਹਾਰ ਤਹਿਤ ਗੈਂਗਸਟਰਵਾਦ ਤੇ ਵਾਰ ਜਾਰੀ ਹੈ। ਦੱਸ ਦਈਏ ਕਿ ਡੀਜੀਪੀ ਗੌਰਵ ਯਾਦਵ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਸੂਬੇ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਗੈਂਗਸਟਰਵਾਦ ਦੇ ਖਿਲਾਫ ਕਾਰਵਾਈ ਚੱਲ ਰਹੀ ਹੈ। ਉੱਥੇ ਹੀ ਸੁਜਾਨਪੁਰ ਦੇ ਵੱਲ ਤੁਹਾਡਾ ਰੁਖ ਕਰ ਲੈਂਦੇ ਹਾਂ। ਸੁਜਾਨਪੁਰ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਜਿੱਥੇ ਕਿ ਵੱਖ-ਵੱਖ ਬਾਜ਼ਾਰਾਂ ਤੋਂ ਜੋ ਹੈ ਪੁਲਿਸ ਅਧਿਕਾਰੀਆਂ ਦੀ ਰਹਿਨੁਮਾਈ ਹੇਠ Flag March ਕੱਢੇ ਗਏ। Flag March ਦੌਰਾਨ ਪੁਲਿਸ ਵੱਲੋਂ ਜੋ ਹੈ ਲੋਕਾਂ ਨੂੰ ਜਾਗਰੂਕ ਕੀਤਾ ਗਿਆ ਤੇ ਉਹਨਾਂ ਨੂੰ ਅਪੀਲ ਕੀਤੀ ਗਈ ਕਿ ਵੱਧ ਤੋਂ ਵੱਧ ਗੈਂਗਸਟਰਵਾਦ ਦੇ ਖਿਲਾਫ, ਵੱਧ ਰਹੇ ਅਪਰਾਧਾਂ ਦੇ ਖਿਲਾਫ ਪੁਲਿਸ ਦਾ ਸਾਥ ਦਿੱਤਾ ਜਾਵੇ, ਤਾਂ ਜੋ ਇਸ ਗੈਂਗਸਟਰਵਾਦ ਦੇ ਦਲਦਲ ਚੋਂ ਪੰਜਾਬ ਨੂੰ ਕੱਢਿਆ ਜਾ ਸਕੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ। ਦੱਸ ਦਈਏ ਕਿ ਲਗਾਤਾਰ ਪੁਲਿਸ ਜੋ ਹੈ ਲੋਕਾਂ ਦੇ ਨਾਲ ਆਪਣਾ ਸਹਿਯੋਗ ਬਣਾਉਣ ਦੇ ਵਿੱਚ ਜੁਟੀ ਹੋਈ ਹੈ, ਤਾਂ ਕਿ ਉਹਨਾਂ ਨੂੰ ਇਹ ਵੀ ਜਾਗਰੂਕ ਕੀਤਾ ਜਾ ਰਿਹਾ ਹੈ ਕਿ ਜੇਕਰ ਗੈਂਗਸਟਰਾਂ ਬਾਰੇ ਉਹਨਾਂ ਨੂੰ ਕੋਈ ਵੀ, ਬਦਮਾਸ਼ਾਂ ਬਾਰੇ ਕੋਈ ਵੀ ਸੂਚਨਾ ਮਿਲਦੀ ਹੈ, ਜਾਣਕਾਰੀ ਮਿਲਦੀ ਹੈ, ਤਾਂ ਉਸ ਨੂੰ ਤੁਰੰਤ ਪੁਲਿਸ ਦੇ ਨਾਲ ਜੋ ਹੈ ਸੰਪਰਕ 'ਚ ਲਿਆਇਆ ਜਾਵੇ, ਤਾਂ ਜੋ ਪੁਲਿਸ ਉਸ ਪੂਰੀ ਦੀ ਪੂਰੀ ਸੂਚਨਾ ਜਾਣਕਾਰੀ ਦੇ ਉੱਤੇ ਕਾਰਵਾਈ ਕਰ ਸਕੇ। ਤਾਂ ਕੀ ਜਾਣਕਾਰੀ ਸਾਹਮਣੇ ਆ ਰਹੀ ਹੈ ਇਸ ਵੇਲੇ, ਪੁਲਿਸ ਅਧਿਕਾਰੀਆਂ ਵੱਲੋਂ ਕੀ ਬਿਆਨ ਸਾਂਝੇ ਕੀਤੇ ਗਏ ਨੇ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਜੀ ਸਰ।
ਅੱਜ ਜਿਹੜਾ Flag March ਕੱਢਿਆ ਜਾ ਰਿਹਾ, ਕੀ ਹੈਗਾ ਤੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਜੀ, ਅੱਜ ਐਸਐਸਪੀ ਸਾਹਿਬ ਪਠਾਨਕੋਟ ਜੀ ਦੇ ਦਿਸ਼ਾ ਨਿਰਦੇਸ਼ ਤੇ ਜਿਹੜਾ ਥਾਣਾ ਸੁਜਾਨਪੁਰ ਦੇ ਏਰੀਆ ਵਿੱਚ Flag March ਕੱਢਿਆ ਜਾ ਰਿਹਾ। ਇਸ ਦਾ ਮੇਨ ਉਦੇਸ਼ ਹੈਗਾ ਕਿ ਇੱਥੇ ਪੀਸ ਐਂਡ ਸੈਰੇਨਿਟੀ ਜਿਹੜੀ ਮੇਨਟੇਨ ਰਵੇ, ਲਾਅ ਐਂਡ ਆਰਡਰ ਮੇਨਟੇਨ ਰਵੇ, ਲੋਕਾਂ ਵਿੱਚ ਅਮਨ ਸ਼ਾਂਤੀ ਬਣੀ ਰਵੇ। ਇਸ ਵਾਸਤੇ ਜਿਹੜਾ Flag March ਕੱਢਿਆ ਜਾ ਰਿਹਾ।
ਜਿਹੜੇ ਸ਼ਰਾਰਤੀ ਅਨਸਰ, ਉਹਨਾਂ ਨੂੰ ਕੀ ਮੈਸੇਜ ਹੈਗਾ?
ਜੀ ਬਿਲਕੁਲ, ਇਹ ਮੇਨ ਮੈਸੇਜ ਵੈਸੇ ਹੀ ਹੈਗਾ ਕਿ ਲੋਕੀ ਜਿਹੜੇ ਸ਼ਰਾਰਤੀ ਅਨਸਰ ਹੈਗੇ, ਉਹਨਾਂ ਤੇ ਨਕੇਲ ਕੱਸਣ ਲਈ ਮੇਨਲੀ ਹੈਗਾ ਜੀ। ਜਿੱਥੇ ਵੀ ਕਿਤੇ ਇਦਾਂ ਦੀ ਕੋਈ ਸਸਪੈਕਟਡ ਚੀਜ਼ਾਂ ਲੱਭਦੀਆਂ, ਕੋਈ ਸਸਪੈਕਟਡ ਬੰਦੇ ਲੱਭਦੇ ਆ, ਆਮ ਜਨਤਾ ਨੂੰ ਅਪੀਲ ਹੈ ਕਿ ਉਹ ਵੱਧ ਤੋਂ ਵੱਧ ਚੜ੍ਹ ਕੇ ਸਾਨੂੰ ਇਨਫੋਰਮੇਸ਼ਨ ਦੇਣ।
ਸਰ, ਡੀਜੀਪੀ ਪੰਜਾਬ ਵੱਲੋਂ ਵੀ ਦਿਸ਼ਾ ਨਿਰਦੇਸ਼ ਦਿੱਤੇ ਗਏ ਆ ਕਿ ਜਿਹੜੇ ਹੈਗੇ ਆ ਇਲੀਗਲ ਕੰਮ ਕਰਦੇ ਆ ਜਾਂ ਨਸ਼ਾ ਵੇਚਦੇ ਹੈਗੇ, ਉਹਨਾਂ ਦੀ ਜਿਹੜੀ ਹੈਗੀ ਸੂਚਨਾ ਗੁਪਤ ਰੱਖੀ ਜਾਏਗੀ, ਇਨਾਮ ਵੀ ਦਿੱਤਾ ਜਾਏਗਾ। ਤੇ ਆਮ ਜਿਹੜੇ ਸੁਜਾਨਪੁਰ ਵਾਸੀਆਂ ਨੂੰ ਕੀ ਅਪੀਲ ਹੈ ਕਿ ਉਹਨਾਂ ਨੂੰ ਇਨਫੋਰਮੇਸ਼ਨ ਦਿੰਦੇ ਆ ਤਾਂ ਕਿੰਨੇ ਸੇਫ ਹੋ ਰਹਿਣਗੇ ਨਾਲ?
ਜੀ ਬਿਲਕੁਲ, ਮਾਨਯੋਗ ਡੀਜੀਪੀ ਸਾਹਿਬ, ਮਾਨਯੋਗ ਸੀਐਮ ਸਾਹਿਬ ਪੰਜਾਬ, ਇਹਨਾਂ ਜੀ ਵੱਲੋਂ ਕਾਫੀ ਪਹਿਲਾਂ ਤੋਂ ਹੀ, ਪਿਛਲੇ ਸਾਲ ਮਾਰਚ 2025 ਤੋਂ ਹੀ ਇਹ ਰੈਗੂਲਰ ਬੇਸਿਸ ਤੇ ਜਿਹੜਾ ਚੱਲਦੀ ਪਈ ਹੈ ਮੁਹਿੰਮ, ਜਿਹਦੇ ਵਿੱਚ ਪਹਿਲਾਂ ਨਸ਼ੇ ਦੇ ਖਿਲਾਫ ਸੀਗੇ, ਹੁਣ ਗੈਂਗਸਟਰਵਾਦ ਦੇ ਖਿਲਾਫ ਹੈ। ਤੇ ਇਹਨਾਂ ਵਿੱਚ ਰੈਗੂਲਰ ਮੁਹਿੰਮ ਚੱਲਦੀ ਰਹੀ ਹੈ। ਇਸ ਵਿੱਚ ਲੋਕਾਂ ਨੂੰ ਇਹੀ ਅਪੀਲ ਹੈ, ਜੇਕਰ ਕਿਸੇ ਨੂੰ ਕੋਈ ਇਨਫੋਰਮੇਸ਼ਨ ਮਿਲਦੀ ਹੈ, ਕੋਈ ਇਨਪੁਟਸ ਮਿਲਦੀਆਂ, ਸਾਡੇ ਪੁਲਿਸ ਨਾਲ ਸਾਂਝੀ ਕੀਤੀ ਜਾਣ, ਇਹਨਾਂ ਨੂੰ ਗੁਪਤ ਰੱਖਿਆ ਜਾਵੇਗਾ ਤੇ ਜੋ ਇਹ ਤੇ ਲੀਗਲ ਐਕਸ਼ਨ ਬਣਦਾ, ਉਹ ਸਟ੍ਰਿਕਟਲੀ ਟੇਕਨ ਅਪ ਕੀਤਾ ਜਾਏਗਾ।
ਆਪਰੇਸ਼ਨ ਪ੍ਰਹਾਰ ਤਹਿਤ ਗੈਂਗਸਟਰਵਾਦ ਤੇ ਵਾਰ ਜਾਰੀ ਹੈ। ਦੱਸ ਦਈਏ ਕਿ ਡੀਜੀਪੀ ਗੌਰਵ ਯਾਦਵ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਸੂਬੇ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਗੈਂਗਸਟਰਵਾਦ ਦੇ ਖਿਲਾਫ ਕਾਰਵਾਈ ਚੱਲ ਰਹੀ ਹੈ। ਉੱਥੇ ਹੀ ਸੁਜਾਨਪੁਰ ਦੇ ਵੱਲ ਤੁਹਾਡਾ ਰੁਖ ਕਰ ਲੈਂਦੇ ਹਾਂ। ਸੁਜਾਨਪੁਰ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਜਿੱਥੇ ਕਿ ਵੱਖ-ਵੱਖ ਬਾਜ਼ਾਰਾਂ ਤੋਂ ਜੋ ਹੈ ਪੁਲਿਸ ਅਧਿਕਾਰੀਆਂ ਦੀ ਰਹਿਨੁਮਾਈ ਹੇਠ ਫਲੈਗ ਮਾਰਚ ਕੱਢੇ ਗਏ। ਫਲੈਗ ਮਾਰਚ ਦੌਰਾਨ ਪੁਲਿਸ ਵੱਲੋਂ ਜੋ ਹੈ ਲੋਕਾਂ ਨੂੰ ਜਾਗਰੂਕ ਕੀਤਾ ਗਿਆ ਤੇ ਉਹਨਾਂ ਨੂੰ ਅਪੀਲ ਕੀਤੀ ਗਈ ਕਿ ਵੱਧ ਤੋਂ ਵੱਧ ਗੈਂਗਸਟਰਵਾਦ ਦੇ ਖਿਲਾਫ, ਵੱਧ ਰਹੇ ਅਪਰਾਧਾਂ ਦੇ ਖਿਲਾਫ ਪੁਲਿਸ ਦਾ ਸਾਥ ਦਿੱਤਾ ਜਾਵੇ, ਤਾਂ ਜੋ ਇਸ ਗੈਂਗਸਟਰਵਾਦ ਦੇ ਦਲਦਲ ਚੋਂ ਪੰਜਾਬ ਨੂੰ ਕੱਢਿਆ ਜਾ ਸਕੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ। ਦੱਸ ਦਈਏ ਕਿ ਲਗਾਤਾਰ ਪੁਲਿਸ ਜੋ ਹੈ ਲੋਕਾਂ ਦੇ ਨਾਲ ਆਪਣਾ ਸਹਿਯੋਗ ਬਣਾਉਣ ਦੇ ਵਿੱਚ ਜੁਟੀ ਹੋਈ ਹੈ, ਤਾਂ ਕਿ ਉਹਨਾਂ ਨੂੰ ਇਹ ਵੀ ਜਾਗਰੂਕ ਕੀਤਾ ਜਾ ਰਿਹਾ ਹੈ ਕਿ ਜੇਕਰ ਗੈਂਗਸਟਰਾਂ ਬਾਰੇ ਉਹਨਾਂ ਨੂੰ ਕੋਈ ਵੀ, ਬਦਮਾਸ਼ਾਂ ਬਾਰੇ ਕੋਈ ਵੀ ਸੂਚਨਾ ਮਿਲਦੀ ਹੈ, ਜਾਣਕਾਰੀ ਮਿਲਦੀ ਹੈ, ਤਾਂ ਉਸ ਨੂੰ ਤੁਰੰਤ ਪੁਲਿਸ ਦੇ ਨਾਲ ਜੋ ਹੈ ਸੰਪਰਕ 'ਚ ਲਿਆਇਆ ਜਾਵੇ, ਤਾਂ ਜੋ ਪੁਲਿਸ ਉਸ ਪੂਰੀ ਦੀ ਪੂਰੀ ਸੂਚਨਾ, ਜਾਣਕਾਰੀ ਦੇ ਉੱਤੇ ਕਾਰਵਾਈ ਕਰ ਸਕੇ। ਤਾਂ ਕੀ ਜਾਣਕਾਰੀ ਸਾਹਮਣੇ ਆ ਰਹੀ ਹੈ ਇਸ ਵੇਲੇ, ਪੁਲਿਸ ਅਧਿਕਾਰੀਆਂ ਵੱਲੋਂ ਕੀ ਬਿਆਨ ਸਾਂਝੇ ਕੀਤੇ ਗਏ ਨੇ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਜੀ ਸਰ, ਅੱਜ ਜਿਹੜਾ ਫਲੈਗ ਮਾਰਚ ਕੱਢਿਆ ਜਾ ਰਿਹਾ, ਕੀ ਹੈਗਾ ਤੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਜੀ, ਅੱਜ ਐਸਐਸਪੀ ਸਾਹਿਬ ਪਠਾਨਕੋਟ ਜੀ ਦੇ ਦਿਸ਼ਾ ਨਿਰਦੇਸ਼ ਤੇ ਜਿਹੜਾ ਥਾਣਾ ਸੁਜਾਨਪੁਰ ਦੇ ਏਰੀਆ ਵਿੱਚ ਫਲੈਗ ਮਾਰਚ ਕੱਢਿਆ ਜਾ ਰਿਹਾ। ਇਸ ਦਾ ਮੇਨ ਉਦੇਸ਼ ਹੈਗਾ ਕਿ ਇੱਥੇ ਪੀਸ ਐਂਡ ਸੈਰੇਨਿਟੀ ਜਿਹੜੀ ਮੇਨਟੇਨ ਰਵੇ, ਲਾਅ ਐਂਡ ਆਰਡਰ ਮੇਨਟੇਨ ਰਵੇ, ਲੋਕਾਂ ਵਿੱਚ ਅਮਨ ਸ਼ਾਂਤੀ ਬਣੀ ਰਵੇ। ਇਸ ਵਾਸਤੇ ਜਿਹੜਾ ਫਲੈਗ ਮਾਰਚ ਕੱਢਿਆ ਜਾ ਰਿਹਾ।
ਜਿਹੜੇ ਸ਼ਰਾਰਤੀ ਅਨਸਰ, ਉਹਨਾਂ ਨੂੰ ਕੀ ਮੈਸੇਜ ਹੈਗਾ?
ਜੀ ਬਿਲਕੁਲ, ਇਹ ਮੇਨ ਮੈਸੇਜ ਵੈਸੇ ਹੀ ਹੈਗਾ ਕਿ ਲੋਕੀ ਜਿਹੜੇ ਸ਼ਰਾਰਤੀ ਅਨਸਰ ਹੈਗੇ, ਉਹਨਾਂ ਤੇ ਨਕੇਲ ਕੱਸਣ ਲਈ ਮੇਨਲੀ ਹੈਗਾ ਜੀ। ਜਿੱਥੇ ਵੀ ਕਿਤੇ ਇਦਾਂ ਦੀ ਕੋਈ ਸਸਪੈਕਟਡ ਚੀਜ਼ਾਂ ਲੱਭਦੀਆਂ, ਕੋਈ ਸਸਪੈਕਟਡ ਬੰਦੇ ਲੱਭਦੇ ਆ, ਆਮ ਜਨਤਾ ਨੂੰ ਅਪੀਲ ਹੈ ਕਿ ਉਹ ਵੱਧ ਤੋਂ ਵੱਧ ਚੜ੍ਹ ਕੇ ਸਾਨੂੰ ਇਨਫੋਰਮੇਸ਼ਨ ਦੇਣ।
ਸਰ, ਡੀਜੀਪੀ ਪੰਜਾਬ ਵੱਲੋਂ ਵੀ ਦਿਸ਼ਾ ਨਿਰਦੇਸ਼ ਦਿੱਤੇ ਗਏ ਆ ਕਿ ਜਿਹੜੇ ਹੈਗੇ ਆ ਇਲੀਗਲ ਕੰਮ ਕਰਦੇ ਆ ਜਾਂ ਨਸ਼ਾ ਵੇਚਦੇ ਹੈਗੇ, ਉਹਨਾਂ ਦੀ ਜਿਹੜੀ ਹੈਗੀ ਸੂਚਨਾ ਗੁਪਤ ਰੱਖੀ ਜਾਏਗੀ, ਇਨਾਮ ਵੀ ਦਿੱਤਾ ਜਾਏਗਾ। ਤੇ ਆਮ ਜਿਹੜੇ ਸੁਜਾਨਪੁਰ ਵਾਸੀਆਂ ਨੂੰ ਕੀ ਅਪੀਲ ਹੈ ਕਿ ਉਹਨਾਂ ਨੂੰ ਇਨਫੋਰਮੇਸ਼ਨ ਦਿੰਦੇ ਆ ਤਾਂ ਕਿੰਨੇ ਸੇਫ ਹੋ ਰਹਿਣਗੇ ਨਾਲ?
ਜੀ ਬਿਲਕੁਲ, ਮਾਨਯੋਗ ਡੀਜੀਪੀ ਸਾਹਿਬ, ਮਾਨਯੋਗ ਸੀਐਮ ਸਾਹਿਬ ਪੰਜਾਬ, ਇਹਨਾਂ ਜੀ ਵੱਲੋਂ ਕਾਫੀ ਪਹਿਲਾਂ ਤੋਂ ਹੀ, ਪਿਛਲੇ ਸਾਲ ਮਾਰਚ 2025 ਤੋਂ ਹੀ ਇਹ ਰੈਗੂਲਰ ਬੇਸਿਸ ਤੇ ਜਿਹੜਾ ਚੱਲਦੀ ਪਈ ਹੈ ਮੁਹਿੰਮ, ਜਿਹਦੇ ਵਿੱਚ ਪਹਿਲਾਂ ਨਸ਼ੇ ਦੇ ਖਿਲਾਫ ਸੀਗੇ, ਹੁਣ ਗੈਂਗਸਟਰਵਾਦ ਦੇ ਖਿਲਾਫ ਹੈ। ਤੇ ਇਹਨਾਂ ਵਿੱਚ ਰੈਗੂਲਰ ਮੁਹਿੰਮ ਚੱਲਦੀ ਰਹੀ ਹੈ। ਇਸ ਵਿੱਚ ਲੋਕਾਂ ਨੂੰ ਇਹੀ ਅਪੀਲ ਹੈ, ਜੇਕਰ ਕਿਸੇ ਨੂੰ ਕੋਈ ਇਨਫੋਰਮੇਸ਼ਨ ਮਿਲਦੀ ਹੈ, ਕੋਈ ਇਨਪੁਟਸ ਮਿਲਦੀਆਂ, ਸਾਡੇ ਪੁਲਿਸ ਨਾਲ ਸਾਂਝੀ ਕੀਤੀ ਜਾਣ, ਇਹਨਾਂ ਨੂੰ ਗੁਪਤ ਰੱਖਿਆ ਜਾਵੇਗਾ ਤੇ ਜੋ ਇਹ ਤੇ ਲੀਗਲ ਐਕਸ਼ਨ ਬਣਦਾ, ਉਹ ਸਟ੍ਰਿਕਟਲੀ ਟੇਕਨ ਅਪ ਕੀਤਾ ਜਾਏਗਾ।